ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ Sukhwinder Singh. ਜਦੋਂ ਮੁਸੀਬਤ ਆਂਦੀ, ਕਦੇ ਕਿਸੇ ਨੂੰ ਦੱਸ ਕੇ ਨਹੀਂ ਆਂਦੀ। ਅੱਜ ਅਸੀਂ ਆਏ ਆ ਬੀਬੀਐਮਬੀ ਹਸਪੀਟਲ ਨੰਗਲ। ਜੋ ਇਹ ਭਰਾ ਆਏ ਸਾਡੇ ਕੋਲ, ਇਹ ਚੰਨਣ ਸਿੰਘ ਭਰਾ ਭਨਾਮ, ਪਿੰਡ ਭਨਾਮ ਤੋਂ ਹੈ। ਹਲਵਾਈ ਦਾ ਕੰਮ ਕਰਦੇ। ਕੰਮ ਕਰਦੇ ਕਰਦੇ ਇਹਨਾਂ ਨਾਲ ਹਾਦਸਾ ਹੋ ਗਿਆ। ਗਰਮ ਤੇਲ ਦਾ ਜੋ ਕੜਾਹੇ 'ਚ, ਉਹ ਇਹਨਾਂ ਦੇ ਉੱਪਰ ਗਿਰ ਗਿਆ। ਜੋ ਇਹ ਭਰਾ ਏ, ਇਹਨਾਂ ਦਾ ਤੀਹ ਤੋਂ ਚਾਲੀ ਪਰਸੈਂਟ ਹਿੱਸਾ ਜਲ ਗਿਆ। ਉਹ ਜਲਣ ਕਾਰਨ ਸੋਲਾਂ ਤਰੀਕ ਤੋਂ ਐਡਮਿਟ ਗਏ ਭਰਾ ਹੁਣੀ ਇੱਥੇ। ਤਾਂ ਬਹੁਤ ਲੋੜਵੰਦ ਗਰੀਬ ਪਰਿਵਾਰ ਹੈ, ਕਿਸੇ ਕੋਲ ਕੰਮ ਕਰਦੇ। ਤਾਂ ਹਲਵਾਈ ਦਾ ਕੰਮ ਤੁਹਾਨੂੰ ਪਤਾ ਹੀ ਹੈ, ਕਦੇ ਹੁੰਦਾ ਕਦੇ ਨਹੀਂ ਹੁੰਦਾ। ਤਾਂ ਸੋਲਾਂ ਤਰੀਕ ਤੋਂ ਭਰਾ ਹੋਣੀ ਇੱਥੇ ਦਾਖਲ ਹੈ। ਜਦੋਂ ਅੱਜ ਸਾਡੀ ਟੀਮ ਨੂੰ ਪਤਾ ਲੱਗਿਆ ਇਹਨਾਂ ਬਾਰੇ, ਤਾਂ ਅਸੀਂ ਇੱਥੇ ਆ ਕੇ ਅੱਜ ਇਹਨਾਂ ਕੋਲ ਪਹੁੰਚੇ। ਤਾਂ ਇਹਨਾਂ ਬਾਰੇ ਤਰਨਜੀਤ ਭਾਜੀ ਨਾਲ ਗੱਲ ਕੀਤੀ ਸਪੇਨ ਵਾਲੇ ਨਾਲ, ਫਿਰ ਉਹਨਾਂ ਨੇ ਇਹਨਾਂ ਵਾਸਤੇ ਦਸ ਹਜ਼ਾਰ ਰੁਪਏ ਦੀ ਸੇਵਾ ਭੇਜੀ। ਤਾਂ ਸਭ ਤੋਂ ਪਹਿਲਾਂ ਮੈਂ ਤਰਨਜੀਤ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਹਰ ਟਾਈਮ ਸੇਵਾ ਲਈ ਤਿਆਰ ਰਹਿੰਦੇ। ਜਦੋਂ ਵੀ ਮੈਂ ਜਿੱਥੇ ਵੀ ਉਹਨਾਂ ਨੂੰ ਸੇਵਾ ਲਈ ਕਹਿੰਦਾ, ਕਦੇ ਭਰਾ ਨੇ ਮਨਾ ਨਹੀਂ ਕੀਤਾ। ਤਾਂ ਉਹ ਸਾਡੇ ਸਤਿਕਾਰਯੋਗ ਭਰਾ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਸੰਗਤ ਜੀ, ਸਾਡੀ ਇਹੀ ਇੱਕ ਤਮੰਨਾ ਰਹਿੰਦੀ ਕਿ ਕੋਈ ਵੀ ਬੰਦਾ ਇਲਾਜ ਦੇ ਬਗੈਰ ਨਾ ਰਹੇ। ਅਸੀਂ ਤਾਂ ਜੋ ਇਹ ਕੰਮ ਦਾ ਬੀੜਾ ਚੱਕਿਆ ਏ, ਪਰਮਾਤਮਾ ਸਾਨੂੰ ਸ਼ਕਤੀ ਦਿੰਦਾ ਤਾਂ ਅਸੀਂ ਇਹ ਕਰ ਰਹੇ ਆ। ਤਾਂ ਦਸ ਹਜ਼ਾਰ ਰੁਪਇਆ ਤਰਨਜੀਤ ਭਾਜੀ ਨੇ ਇਹਨਾਂ ਵਾਸਤੇ ਜੋ ਭੇਜਿਆ ਏ, ਉਹ ਮੈਂ ਇਹਨਾਂ ਨੂੰ ਦੇ ਰਿਹਾ ਏ। ਬਾਕੀ ਸੰਗਤ ਅੱਗੇ ਬੇਨਤੀ ਹੈ ਕਿ ਕੋਈ ਹੋਰ ਵੀ ਲੋੜਵੰਦ ਪਰਿਵਾਰ ਹੋਵੇ, ਕੋਈ ਕਿਸੇ ਭੈਣ ਦਾ ਵਿਆਹ ਹੋਵੇ, ਕੋਈ ਇਲਾਜ ਨਹੀਂ ਕਰਾ ਸਕਦਾ, ਕਿ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੋਵੇ ਕਿਸੇ ਨੂੰ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਨੰਬਰ ਬਿਆਸੀ ਅੱਠ ਸੌ ਉਨਤਾਲੀ ਚੁਤਾਲੀ ਤਿੰਨ ਚੁਤਾਲੀ। ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਿਓ ਸਾਰੇ ਭਰਾ ਕਿ ਇਹ ਜੋ ਵੀ ਭਰਾ ਗਾ ਜਲਦ ਤੋਂ ਜਲਦ ਠੀਕ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਭਾਜੀ, ਇਹ ਦਸ ਹਜ਼ਾਰ।